ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਭੈਣੋ ਤੁਹਾਡੇ ਵਾਸਤੇ ਇੱਕ ਵੀਡੀਓ ਲੈ ਕੇ ਆਏ ਆ। ਇਹ ਦੇਖੋ, ਗੋਲ ਘੇਰੇ ਵਾਲਾ ਕਮੀਜ਼ ਹੈ, ਇਹਦੇ ਤੇ ਆਪਾਂ ਨੇ ਕਟਾਮ ਕੱਢੇ ਨੇ, ਠੀਕ ਹੈ ਜੀ। ਇਹਦੇ ਤੇ ਆਪਾਂ ਤੁਹਾਨੂੰ ਮੈਂ ਇੱਕ ਸਾਈਡ ਤੇ ਤਾਂ ਕਟਾਮ ਕੱਢ ਲਏ, ਠੀਕ ਹੈ ਜੀ, ਤੇ ਦੂਸਰੀ ਸਾਈਡ ਤੇ ਮੈਂ ਤੁਹਾਨੂੰ ਕੱਢ ਕੇ ਦਿਖਾਉਂਗੀ ਇਹਦੇ ਕਟਾਮ ਵੀ ਆਪਾਂ ਕਿਸ ਤਰ੍ਹਾਂ ਬਣਾਏ ਨੇ ਇਹ ਕਟਾਮ, ਠੀਕ ਹੈ ਜੀ। ਗੋਲ ਘੇਰੇ ਵਾਲਾ ਇਹ ਕਮੀਜ਼ ਆ ਵੀ, ਇਹਦਾ ਦੋਨਾਂ ਸਾਈਡਾਂ ਤੋਂ ਕਮੀਜ਼ ਬਣਿਆ ਹੋਇਆ, ਵੀ ਗਲਾ ਜੀ। ਇਹਦੇ ਨਾਲ ਫਰਸੀ ਸਲਵਾਰ ਆਪਾਂ ਨੇ ਸਟਿਚ ਕਰੀ ਆ। ਪੂਰੀ ਲੁੱਕ ਆਪਾਂ ਤੁਹਾਨੂੰ ਪੂਰਾ ਸੂਟ ਸਟਿਚ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਗੋਲ ਘੇਰੇ ਦੇ ਕਟਾਮ ਲਾਉਣੇ ਦੱਸਦੇ ਹਾਂ ਵੀ ਆਪਾਂ ਇਹ ਕਿਵੇਂ ਬਣਾਏ ਨੇ ਤੇ ਕਿਵੇਂ ਆਪਾਂ ਇਹਦੇ ਨਾਲ ਅਟੈਚ ਕਰੇ ਨੇ, ਠੀਕ ਹੈ ਜੀ। ਇਹ ਤੁਸੀਂ 3.5 ਇੰਚ ਕੱਪੜਾ ਚੌੜਾਈ ਵਾਲਾ ਰੇਬ ਦੇ ਵਿੱਚ ਲੈ ਲੈਣਾ। ਇੱਕ ਪੀਸ ਦੇ ਦੇਖੋ ਮੈਂ ਕਟਾਮ ਬਣਾ ਲਿਆ, ਦੂਜੇ ਤੇ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ। ਇਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਜਿਵੇਂ ਕਿ ਆਪਾਂ ਬੈਕ ਵਾਲੇ ਗਲੇ ਦੀ ਰੇਬ ਲਈ ਕਟਿੰਗ ਕਰਕੇ ਲਗਾਉਂਦੇ ਆ, ਇਹ ਤੁਸੀਂ 3.5, 3.75 ਇੰਚ ਦੀ ਤੁਸੀਂ ਲੈ ਲੈਣਾ, ਕਟਿੰਗ ਕਰ ਲੈਣਾ ਲੰਬੇ ਕੱਪੜੇ ਦੀ। ਆ ਦੇਖੋ ਜੀ, ਆਪਾਂ ਰੇਬ ਦੇ ਵਿੱਚ ਕਟਿੰਗ ਕਰ ਲਈ। ਹੁਣ ਇਹਦਾ ਦੇਖੋ, ਇੱਕ ਪੀਸ ਤਾਂ ਇਹ ਇੱਕ ਸਾਈਡ ਤੇ ਲੱਗੇ ਹੋਏ ਨੇ, ਦੂਸਰਾ ਪੀਸ ਤੁਸੀਂ ਇਸ ਤਰ੍ਹਾਂ ਰੱਖ ਲੈਣਾ ਜਿਵੇਂ ਕਿ ਆਪਾਂ ਚਾਕਾ ਤੇ ਪਾਈਪਿੰਗ ਲਾਉਣੇ ਆ, ਠੀਕ ਹੈ ਜੀ। ਇਹਦੀ ਜੜ ਦੇ ਵਿੱਚੋਂ ਲੈ ਕੇ ਤੁਸੀਂ ਪੈਰ ਪੈਰ ਦੀ ਅੱਧੇ ਅੱਧੇ ਇੰਚ ਦੀ ਤੁਸੀਂ ਸੀਨ ਮਾਰਨੀ ਆ। ਸਿੱਧੀ ਸਾਈਡ ਤੇ ਤੁਸੀਂ ਇਹ ਰੇਬ ਪੱਟੀ ਰੱਖਣੀ ਆ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਗੁਲਾਈ ਦੇ ਵਿੱਚ ਇਹ ਲਗਾ ਲੈਣੀ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੀ ਹਾਂ, ਠੀਕ ਹੈ ਜੀ। ਅੱਜ ਕੱਲ੍ਹ ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਫਰਸੀ ਸਲਵਾਰ ਨਾਲ ਜ਼ਿਆਦਾ ਚੱਲ ਰਹੇ ਨੇ ਕਟਾਮਾਂ ਵਾਲਾ ਘੇਰਾ, ਠੀਕ ਹੈ ਜੀ। ਇਹ ਜਿਹੜਾ ਕੱਪੜਾ ਜੀ, ਇਹ ਲਾਈਨਿੰਗ ਵਾਲਾ ਸੂਟ ਆ, ਜਿਓਰ ਜੱਟ ਦੇ ਵਿੱਚ ਕੱਪੜਾ ਜੀ ਇਹ, ਨੀਚੇ ਇਹਦੇ ਲਾਈਨਿੰਗ ਲੱਗੀ ਹੋਈ ਆ। ਇਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹ ਜਿਹੜੀ ਰੇਬ ਪੱਟੀ ਆਪਣੀ ਆ ਉੱਪਰਲੀ ਸਾਈਡ ਤੇ ਆ ਗਈ, ਦੇਖੋ ਜੀ। ਇਹ ਦੇਖੋ, ਜਿੱਥੇ ਗੁਲਾਈ ਹੈ ਤੇ ਥੋੜੇ ਜਿਹੇ ਇਹਦੇ 'ਚ ਵਲ ਪੈਣਗੇ ਹੀ, ਇਹ ਪੈਣਗੇ ਹੀ, ਇਹ ਮਤਲਬ ਕੋਈ ਚੱਕਰ ਨਹੀਂ ਇਹਦਾ। ਇਹ ਦੇਖੋ ਜੀ, ਇਸ ਤਰ੍ਹਾਂ ਤੁਸੀਂ ਇਹਦੇ ਨਾਲ ਨਾਲ ਜਿੱਥੇ ਆਪਾਂ ਸੀਨ ਲਾਈ ਹੈ ਉੱਥੇ ਕਟਾਮ ਰੱਖ ਕੇ ਤੁਸੀਂ ਇਹ ਲਗਾ ਲੈਣੇ ਨੇ। ਇਹ ਤੁਹਾਨੂੰ ਰੀਲਾਂ ਬੁਕਰਮ ਵਾਲੀ ਦੁਕਾਨ ਤੋਂ ਮਿਲ ਜੂਗੀ ਇਹ ਬੁਕਰਮ ਕਟਾਮਾਂ ਵਾਲੀ। ਇਹ ਤੁਸੀਂ ਦੇਖੋ, ਜਦੋਂ ਇੱਥੋਂ ਤੁਸੀਂ ਇਹਦੀ ਗੁਲਾਈ ਦੇਣੀ ਹੈਗੀ, ਇੱਥੇ ਤੁਸੀਂ ਕੱਟ ਲਗਾ ਲੈਣੇ ਆ। ਆਹ ਦੇਖੋ, ਜਿਸ ਤਰ੍ਹਾਂ ਕਿ ਮੈਂ ਲਗਾ ਰਹੀ ਹਾਂ ਕੱਟ। ਆਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਕਰਕੇ ਕੱਟ ਲਗਾ ਕੇ ਨਾ ਇਹਨੂੰ ਇਸ ਤਰ੍ਹਾਂ ਘੁਮਾਉਣਾ, ਜਿਸ ਤਰ੍ਹਾਂ ਕਿ ਮੈਂ ਦੇਖੋ ਘੁਮਾ ਰਹੀ ਹਾਂ। ਤੁਹਾਡੀ ਇਹ ਸ਼ੇਪ ਬਹੁਤ ਵਧੀਆ ਆਊਗੀ। ਦੇਖੋ, ਜਿਹੜੀ ਜਿਹੜੀ ਆਪਾਂ ਸੀਨ ਮਾਰੀ ਆ, ਇਸ ਤਰ੍ਹਾਂ ਤੁਸੀਂ ਕਟਾਮ ਪਾਉਣੇ ਆ, ਦੇਖੋ ਕੱਟ ਪਾਉਣੇ ਆ। ਇਹ ਦੇਖੋ, ਇਸ ਤਰ੍ਹਾਂ ਦੀ ਗੁਲਾਈ ਬਹੁਤ ਵਧੀਆ ਆਉਂਦੀ ਹੈ, ਬਹੁਤ ਫਿਨਿਸ਼ਿੰਗ ਆਉਂਦੀ ਹੈ ਗੁਲਾਈ ਦੇਣ ਤੇ। ਦੇਖੋ, ਤੁਸੀਂ ਇਹਦੇ ਤੇ ਵੀ ਹੁਣ ਟੱਕ ਲਗਾ ਲੈਣੀ ਹੈ।
ਦੇਖੋ, ਇਹਨੂੰ ਤੁਸੀਂ ਇਸ ਤਰ੍ਹਾਂ ਕਰਕੇ ਘੁਮਾ ਲੈਣਾ, ਹਲਕੇ ਜਿਹੇ ਹੱਥ ਨਾਲ ਤੁਸੀਂ ਘੁਮਾਉਣਾ ਇਹਨਾਂ ਨੂੰ। ਜਿੱਥੇ ਜਿੱਥੇ ਤੁਹਾਡੀ ਸੀਨ ਲੱਗੀ ਹੈ, ਬਸ ਬਿਲਕੁਲ ਉਹਦੇ ਨਾਲ ਨਾਲ ਤੁਸੀਂ ਲਗਾਉਣਾ ਇਹ। ਜਿੱਥੇ ਤੁਹਾਨੂੰ ਲੱਗਦਾ ਵੀ ਘੁੰਮ ਨਹੀਂ ਰਿਹਾ, ਮਤਲਬ ਉੱਥੇ ਤੁਸੀਂ ਕੱਟ ਪਾ ਲੈਣਾ। ਆਪਾਂ ਇਹ ਤੁਹਾਨੂੰ ਸਿੰਪਲ ਸੂਟ ਤੇ ਵੀ ਲਾ ਕੇ ਦਿਖਾਵਾਂਗੇ। ਥੋੜਾ ਲਾਈਨਿੰਗ ਵਾਲਾ ਗਾ ਸੂਟ, ਠੀਕ ਹੈ ਜੀ। ਜੋਰਜੱਟ ਦੇ ਵਿੱਚ ਕੱਪੜਾ, ਤੁਹਾਨੂੰ ਪਤਾ ਹੀ ਹੈ ਵੀ ਜੋਰਜੱਟ ਦੇ ਕੱਪੜੇ ਦੀ ਸੈਟਿੰਗ ਕਰਨੀ ਆਪਾਂ ਨੂੰ ਬਹੁਤ ਔਖੀ ਹੁੰਦੀ ਹੈ। ਠੀਕ ਹੈ ਜੀ, ਆਪਾਂ ਸਿੰਪਲ ਸੂਟ ਵੀ ਲੈ ਕੇ ਆਵਾਂਗੇ, ਸਿੰਪਲ ਸੂਟ ਤੇ ਤੁਹਾਨੂੰ ਲਗਾ ਕੇ ਦਿਖਾਵਾਂਗੇ। ਇਹ ਦੇਖੋ ਜੀ, ਇਹਦੇ 'ਚ ਥੋੜਾ ਜੋੜ ਪੈਣਾ ਸੀਗਾ। ਇਹ ਆਪਾਂ ਨੇ ਕਟਿੰਗ ਕਰਕੇ ਬਸ ਤੁਸੀਂ ਇਸ ਤਰ੍ਹਾਂ ਰੱਖ ਲੈਣਾ। ਅਟੈਚ ਇਹ ਉਵੇਂ ਹੀ ਹੋਊਗਾ ਜਿਵੇਂ ਕਿ ਆਪਾਂ ਸਲਵਾਰ ਦਾ ਪੌਂਚਾ ਅਟੈਚ ਕਰਦੇ ਹਾਂ, ਠੀਕ ਹੈ ਜੀ। ਹੁਣ ਦੇਖੋ, ਜਿਵੇਂ ਇਹ ਕਟਾਮ ਬਣੇ ਹੋਏ ਨੇ, ਆਪਾਂ ਨੇ ਉਵੇਂ ਮਸ਼ੀਨ ਚਲਾਉਣੀ ਆ, ਬਿਲਕੁਲ ਨਾਲ ਨਾਲ ਜੜ ਦੇ ਵਿੱਚ। ਬੁਕਰਨ ਦੇ ਉੱਪਰ ਨਹੀਂ ਚਲਾਉਣੀ ਮਸ਼ੀਨ, ਬਿਲਕੁਲ ਨਾਲ ਨਾਲ ਚਲਾਉਣੀ ਆ। ਇਹ ਦੇਖੋ ਜੀ, ਜਿਹੜਾ ਹੁਣ ਇਹ ਕੱਪੜਾ ਆਪਾਂ ਨੇ ਫੋਲਡਿੰਗ ਕਰਨੀ ਆ ਕੱਪੜੇ ਦੀ। ਇਹ ਦੇਖੋ ਜੀ, ਹੁਣ ਆਪਾਂ ਇਹ ਸਾਰੇ ਕਟਾਮ ਕੱਢ ਲਾਂਗੇ ਜੀ, ਜਿਸ ਤਰ੍ਹਾਂ ਕਿ ਆਪਾਂ ਇਹਦੇ ਤੇ ਤੁਸੀਂ ਹਲਕੀ ਜਿਹੀ ਪ੍ਰੈਸ ਲਗਾ ਲੈਣੀ ਆ।